ਇੱਕ ਮਈ ਅੱਜ ਮਜ਼ਦੂਰ ਦਿਵਸ ਲੋਕੋ, ਮੈਂ ਬੋਲਦਾ ਕਿਰਤੀ ਮਜ਼ਦੂਰ ਲੋਕੋ। ਮੇਰੇ ਪਸੀਨੇ ਚੋਂ ਕਿਰਤ ਦੀ ਮਹਿਕ ਆਏ, ਮੁਸ਼ਕ ਆਖ ਅਮੀਰ ਹੁੰਦੇ ਦੂਰ ਲੋਕੋ। ਮਿਹਨਤ ਕਸ਼ ਮਜ਼ਦੂਰ ਨੇ ਕਿਰਤ ਕਰਕੇ ਸੋਹਣਾ ਮੰਦਰ ਮਹਿਲ ਉਸਾਰ ਦਿੱਤਾ। ਮੰਦਰ ਮਹਿਲ ਜਦ ਬਣ ਤਿਆਰ ਹੋਇਆ, ਸ਼ੂਦਰ ਕਹਿ ਕੇ ਮਜ਼ਦੂਰ ਦੁਰਕਾਰ ਦਿੱਤਾ। ਕੁੱਲੀਆਂ ਢਾਰੀਆਂ ਕੱਚਿਆਂ ਘਰਾਂ ਅੰਦਰ, ਕੁੱਲੀਆਂ ਢਾਰੀਆਂ ਕੱਚਿਆਂ ਘਰਾਂ ਅੰਦਰ, ਗਰੀਬੀ ਕੰਗਾਲੀ ਦੀ ਭੁੱਜਦੀ ਭੰਗ ਜਿੱਥੇ, ਲੀਰਾਂ ਗੁਰਬਤ ਦੀਆਂ ਤਨ ਤੇ ਲਟਕਦੀਆਂ ਨੇ, ਦੋ ਵੇਲੇ ਦੀ ਰੋਟੀ ਤੋਂ ਤੰਗ ਜਿੱਥੇ। ਲੀਡਰ ਭਾਸ਼ਣ ਦੇ ਕੇ ਤੁਰ ਜਾਂਦੇ, ਸਾਨੂੰ ਭਾਸ਼ਣ ਨਹੀਂ ਰਾਸ਼ਨ ਚਾਹੀਦਾ ਏ। ਗਰੀਬ ਗੁਰਬੇ ਦੀ ਜਿੱਥੇ ਸੁਣਵਾਈ ਹੋਵੇ, ਸਾਨੂੰ ਇਹੋ ਜਿਹਾ ਸ਼ਾਸਨ ਚਾਹੀਦਾ ਏ। ਉੜਾਪੜ ਵਾਲੇ ਦੀ ਕਲਮ ਦੇ ਬੋਲ ਸੱਚੇ, ਲੋਕ ਰਾਜ ਦਾ ਹੋਣਾ ਹਿਸਾਬ ਲੋਕੋ। ਕਿਰਤੀ ਕਾਮਿਆਂ ਦਾ ਹੋ ਗਿਆ ਜਦੋਂ ਏਕਾ, ਆਉਣੀ ਕ੍ਰਾਂਤੀ ਫਿਰ ਆਉਣਾ ਇਨਕਲਾਬ ਲੋਕੋ। ਲਓ ਸੰਤ ਰਾਮਦਾਸ ਜੀ ਦੀ ਰਚਨਾ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਬੇੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਬਾਲ ਤਰਸਦੇ ਕੰਗੀਆਂ ਨੂੰ। ਨੱਕ ਵਗਦੇ ਅੱਖਾਂ ਚੁੰਨੀਆਂ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ।
ਜਿੱਥੇ ਰੂਹ ਬਣ ਗਈ ਹਵਾ ਹੈ, ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ, ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ, ਜਿੱਥੇ ਕੈਦ ਅਣਖ ਦਾ ਲਾਵਾ ਹੈ, ਜਿੱਥੇ ਅਕਲ ਮਸੋਸੀ ਮੁੜ ਗਈ, ਜਿੱਥੇ ਅਕਲ ਮਸੋਸੀ ਮੁੜ ਗਈ, ਬਾਂਹ ਖਾ ਰੋਜ਼ ਥਪੇੜੇ। ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ। ਆਖਰੀ ਲਾਈਨਾਂ ਨੇ। ਜਿੱਥੇ ਲੋਕ ਬੜੇ ਮਜਬੂਰ ਜਿਹੇ, ਦਿੱਲੀ ਦੇ ਦਿਲ ਤੋਂ ਦੂਰ ਜਿਹੇ, ਜਿੱਥੇ ਲੋਕ ਬੜੇ ਮਜਬੂਰ ਜਿਹੇ, ਦਿੱਲੀ ਦੇ ਦੁੱਖ ਤੋਂ ਦੂਰ ਜਿਹੇ, ਦਿੱਲੀ ਦੇ ਦਿਲ ਤੋਂ ਦੂਰ ਜਿਹੇ, ਤੇ ਭੁੱਖਾਂ ਵਿੱਚ ਮਸ਼ਹੂਰ ਜਿਹੇ, ਜਿੱਥੇ ਮਰ ਕੇ ਚਾਵਲ ਜਾਮਦੇ, ਜਿੱਥੇ ਮਰ ਕੇ ਚਾਵਲ ਜਾਮਦੇ ਹਨ ਭੂਤ ਜਠੇਰੇ। ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ।